ਵੀਰ ਜੀ, ਮੇਰਾ ਨਾਮ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ। ਮੈਂ ਮੁਹੱਲਾ ਨਾਨਕਸਰ, back side civil hospital, ਗਲੀ ਚੱਕੀ ਵਾਲੀ, ਗੁਰਦੁਆਰਾ ਸਾਹਿਬ ਬਿਲਕੁਲ ਹੀ ਨਾਲ ਜੀ ਕੰਧ ਜੀ, ਉਹਦੇ ਵਿੱਚ ਨਾਲ ਗਲੀ ਹੈ, ਗਲੀ ਚੱਕੀ ਵਾਲੀ, ਮੁਹੱਲਾ ਨਾਨਕਸਰ।
ਸਾਹਮਣੇ।
ਠੀਕ ਹੈ ਜੀ। ਇਹ ਸਵੇਰੇ ਜੀ ਅ, ਸਾਨੂੰ ਸਾਡਾ ਬੱਚਾ ਹੈ ਜੀ ਆ ਜੋਤ, ਅ, ਅ, ਨਾਮ ਅ, ਅੰਤਰਜੋਤ ਸਿੰਘ, ਠੀਕ ਹੈ ਜੀ। ਇਹ ਦੁਕਾਨ ਤੋਂ ਅ, ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮਾੜੀ ਜੀ। ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚੋਂ ਪਹਿਲਾਂ ਨੂੰ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉੱਤੋਂ, ਠੀਕ ਹੈ ਜੀ। ਉਹ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ, ਇੱਕ ਸਾਨੂੰ ਹੋਰ ਮਿਲਿਆ ਉਹਦੇ ਉੱਤੋਂ, ਠੀਕ ਹੈ ਜੀ। ਸਾਨੂੰ ਇੱਕ ਹੋਰ ਮਿਲਿਆ ਤੇ ਹੋ ਸਕਦਾ ਵੀ ਅਸੀਂ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਕਿਸੇ ਕੋਲ ਹੋਇਆ ਹੋਊਗਾ, ਠੀਕ ਹੈ ਜੀ। ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਤੇ ਇੱਥੋਂ ਗਲੀ ਦੇ ਵਿੱਚੋਂ ਗੁਜ਼ਰ ਰਿਹਾ ਤੇ ਪਰਨਾਲਿਆਂ ਦੇ ਵਿੱਚੋਂ ਸਾਨੂੰ ਆਹ ਜਿਹੜੇ ਅੰਗ ਜਿਹੜੇ ਆ ਇਹ ਹੋਰ ਬਰਾਮਦ ਹੋਏ ਆ ਜੀ। ਉਸ ਤੋਂ ਸ- ਸਾਬਤ ਹੁੰਦਾ ਵਾ ਕਿ ਇਹ ਜਾਣਬੁੱਝ ਕੇ ਕੀਤਾ ਗਿਆ ਸ਼ਰਾਰਤ ਆ ਜੀ।
ਕਿਹੜੇ ਪਰਨਾਲਾ ਸੀ?
ਹਾਂਜੀ, ਇਹ ਗੁਰਦੁਆਰਾ ਕੰਧ ਦੇ ਵਿੱਚ ਹੀ ਨਾਲ ਪਰਨਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਏ ਆ ਜੀ।
ਪਰਨਾਲਾ ਗੁਰਦੁਆਰਾ ਸਾਹਿਬ ਪਰਨਾਲੇ ਬੰਦ ਸੀ।
ਗੁਰਦੁਆਰਾ ਸਾਹਿਬ ਦੇ, ਹਾਂਜੀ। ਪਰ ਪਰ ਪਰਨਾਲੇ ਬੰਦ ਸੀਗੇ, ਫਿਰ ਉਹਨਾਂ ਦੇ ਚੈੱਕ ਕੀਤਾ, ਉਹਨਾਂ ਵਿੱਚੋਂ ਇਹ ਅੰਗ ਸਾਨੂੰ ਬਰਾਮਦ ਹੋਏ ਆ ਜੀ।
ਕੋਈ ਪੁਲਿਸ ਨੂੰ ਜਾਂ ਕਿਸੇ ਨੂੰ ਇਨਫੋਰਮ ਕੀਤਾ ਤੁਸੀਂ?
ਨੇ ਹਾਲੀ ਕਿਸੇ ਨੂੰ ਇਨਫੋਰਮ ਨਹੀਂ ਕੀਤਾ, ਤੁਹਾਡੇ ਕੋਈ ਹਾਲੀ ਬਾਈਟ ਦੇ ਰਹੇ ਆ ਜੀ। ਅਸੀਂ ਬੰਦੇ ਸਰ।
ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ ਜੀ ਗੁਰਦੁਆਰਾ ਸਾਹਿਬ ਦਾ?
ਗੁਰਦੁਆਰਾ ਸਾਂਝੀਵਾਲ, ਮੁਹੱਲਾ ਨਾਨਕਸਰ, ਤਰਨਤਾਰਨ।
ਕੀ ਲੱਗਦਾ ਵੈਸੇ, ਕੀ ਹੋਇਆ? ਸ਼ਰਾਰਤ ਆ ਕਿ ਜਾਂ ਕਿੱਦਾਂ?
ਨਹੀਂ, ਬਿਲਕੁਲ ਸ਼ਰਾਰਤ ਆ ਜੀ। ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ, ਤੇ ਉੱਥੋਂ ਤਾਂ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋਲ ਹੋ ਸਕਦਾ ਵਾ, ਠੀਕ ਹੈ ਜੀ। ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਦ ਹੋਇਆ, ਇਹ ਅਫੀਸ਼ੀਅਲੀ ਹੈ ਕਿ ਸ਼ਰਾਰਤ ਆ ਜੀ, ਜਾਣ ਬੁੱਝ ਕੇ ਕੀਤਾ ਗਿਆ।
ਕਮਰੇ ਵਿੱਚ ਨਾਲ ਕੀ ਹੈ ਜੀ, ਕਿਹੜਾ ਸਥਾਨ ਹੈ ਜੀ?
ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕ ਸਾਈਡ ਵਿੱਚ ਸੁੱਖ ਆਸਣ ਸਥਾਨ ਵੀ ਹੈਗਾ ਮਹਾਰਾਜ ਜੀ ਦਾ।
ਲੱਗਦਾ ਕੋਈ ਮਾਹੌਲ ਖਰਾਬ ਕਰਨਾ ਚਾਹੁੰਦਾ।
ਬਿਲਕੁਲ ਜੀ, ਹੈ ਜੀ, ਡੈਫੀਨੇਟਲੀ ਹੈ।
ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਲਾਗੇ ਬੰਨੇ ਕਿਸ ਤਰ੍ਹਾਂ?
ਉਹ ਅਸੀਂ ਸਰਚ ਕਰ ਰਹੇ ਹਾਂ, ਹਾਲੀ ਕੋਈ ਸਾਨੂੰ ਉਹ ਚ ਦਿਖਿਆ ਨਹੀਂਗਾ, ਬਾਕੀ ਅਸੀਂ ਕਰ ਰਹੇ ਹਾਂ ਸਰਚ ਆਪਣਾ।
ਕੋਈ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੀ ਗਈ ਜਿਹਦੇ ਧਿਆਨ ਚ ਲਿਆਂਦਾ ਗਿਆ?
ਬਿਲਕੁਲ ਜੀ, ਹਾਂਜੀ, ਪ੍ਰਧਾਨ ਸਾਹਿਬ ਨੂੰ ਦੱਸਿਆ ਗਿਆ ਜੀ।
ਕੀ ਮੰਗ ਕਰਦੇ ਜੀ ਤੁਸੀਂ?
ਮਿੰਗ ਜੀ, ਇਹਦਾ ਸ਼ੋਅ ਹੋਣਾ ਚਾਹੀਦਾ, ਕਿਹੜਾ ਬੰਦਾ ਵਾ, ਬਰਾਮਦ ਹੋਣਾ ਚਾਹੀਦਾ ਜੀ।
ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਉਹ ਆ ਗਏ ਨੇ ਮੌਕੇ ਤੇ?
ਠੀਕ ਆ ਜੀ। ਹਾਂਜੀ, ਉਹ ਆਏ ਸੀਗੇ ਜੀ, ਬਿਲਕੁਲ ਜੀ।
ਮੈਨੂੰ ਹੁਣੇ ਫੋਨ ਆਇਆ ਦੋ ਮਿੰਟ ਪਹਿਲਾਂ ਹੀ ਕਿ ਐਦਾਂ ਬਾਬਾ ਜੀ ਦੀ ਬੇਅਦਬੀ ਹੋਈ ਆ ਤੇ ਅ, ਮੈਂ ਉਸੇ ਵੇਲੇ ਪਹੁੰਚੀ ਹਾਂ ਇੱਥੇ ਤੇ ਮੈਨੂੰ ਦੇਖ ਕੇ ਇਸ ਚੀਜ਼ ਦਾ ਆ ਰਿਹਾ ਕਿ ਮੈਂ ਇਹ ਨਹੀਂ ਕਹਿ ਸਕਦੀ ਕਿ ਬਈ ਕੋਈ ਇਦਾਂ ਕੋਈ ਕਿਸੇ ਤੋਂ ਅਣਜਾਣੇ 'ਚ ਇਹ ਚੀਜ਼ ਹੋਈ ਹੈ।
ਦੀਪੇ, ਫੋਨ ਪਿੱਛੇ ਕਰ ਯਾਰ, ਕੀ ਕਰਦਾ ਵਾ ਯਾਰ? ਕਈ ਨਹੀਂ ਆਈ
ਇਹ ਚੀਜ਼ ਕੋਈ ਜਾਣਬੁੱਝ ਕੇ ਕਰ ਸਕਦਾ ਹੈ ਔਰ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿਸੇ ਦੀ ਵਿਕਰਿਤ ਸੋਚ ਹੀ ਹੋ ਸਕਦੀ ਹੈ ਜੋ ਇਦਾਂ ਦਾ ਕਰ ਸਕਦਾ ਹੈ ਬੰਦਾ। ਮੇਰੇ ਖਿਆਲ ਨਾਲ ਕੋਈ ਸਹੀ ਬੁੱਧੀ ਵਾਲਾ, ਜਿਹਨੂੰ ਪਤਾ ਹੋਵੇ ਕਿ ਗੁਰੂ ਮਹਾਰਾਜ ਦੀ ਕੀ ਸਾਡੀ ਹੈਗੀ ਹੈ, ਉਸ ਚੀਜ਼ ਨੂੰ ਦੇਖ ਕੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਵਿਕਰਿਤ, ਕੋਈ ਦਿਮਾਗੀ ਹਾਲਤ ਦਾ ਪਾਗਲ ਹੀ ਕੋਈ ਇੱਦਾਂ ਦਾ ਹਰਕਤ ਕਰ ਸਕਦਾ ਹੈ ਤੇ ਇਹਦੇ ਵਾਸਤੇ ਵਾਕਈ ਕੋਈ ਕਦਮ ਚੁੱਕਿਆ ਜਾਣਾ ਚਾਹੀਦਾ ਹੈ। ਅਸੀਂ ਵੇਖ ਰਹੇ ਹਾਂ ਹੁਣ ਕੈਮਰੇਜ਼ ਵਗੈਰਾ ਜਿਹੜੇ ਲੱਗੇ ਹੋਏ ਆ, ਉਹਨਾਂ ਤੋਂ ਰਿਕਾਰਡਿੰਗਸ ਚੈੱਕ ਕਰਦੇ ਹਾਂ ਕਿ ਜੇ ਸਾਨੂੰ ਕੋਈ ਮਿਲੇ ਤੇ ਉਸ ਵਿੱਚ ਕੋਈ ਨਾ ਕੋਈ ਆਪਾਂ ਉਸ ਤੇ ਕਾਰਵਾਈ ਕਰੀਏ ਤੇ ਬਾਕੀ ਸਾਰੇ ਹੈਗੇ ਨੇ ਭੈਣ ਭਰਾ ਸਾਰੇ, ਪ੍ਰਧਾਨ ਜੀ ਹੈਗੇ ਆ, ਉਹਨਾਂ ਤੋਂ ਅਸੀਂ ਲੈ ਕੇ ਤੇ ਕੋਈ ਨਾ ਕੋਈ ਸਟੈਪ ਇਹਦੇ ਵਾਸਤੇ ਚੁੱਕਾਂਗੇ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆਪਣਾ ਨਾਮ ਤੇ ਸਥਾਨ ਦੱਸ ਕੇ ਕੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਨਮੋਲਦੀਪ ਸਿੰਘ ਹੈ ਜੀ। ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੀ ਰਿਹਾਇਸ਼ ਹੈ ਤੇ ਸਾਨੂੰ ਫੋਨ ਆਉਂਦਾ ਵਾ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਕਿ ਇੱਥੇ ਗੁਟਕਾ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਆ। ਤੇ ਫਿਰ ਅਸੀਂ ਜਦੋਂ ਸਰਚ ਕੀਤਾ ਵਾ, ਪਹਿਲਾਂ ਕੂੜੇ ਤੋਂ ਸਿੰਘ ਨੂੰ ਲੱਭੇ ਆ ਬੱਚੇ ਨੂੰ, ਉਹ ਤੋਂ ਬਾਅਦ ਆ ਫਿਰ ਅਸੀਂ ਦੁਬਾਰਾ ਸਰਚ ਕੀਤਾ, ਪਰਨਾਲਿਆਂ 'ਚ ਸਾਨੂੰ ਲੱਭੇ, ਜਿਹੜਾ ਪਰਨਾਲਾ ਗੁਰਦੁਆਰਾ ਸਾਹਿਬ ਦੀ ਕੰਧ ਦਾ ਉਹ 'ਚੋਂ ਲੱਭੇ। ਪਰ ਇਹ ਆ ਕਿ ਪਰਨਾਲਾ ਉੱਤੋਂ ਬੰਦ ਆ, ਲੈਂਟਰ ਬਿਲਕੁਲ ਬਲੌਕ ਹੈ, ਪਰਨਾਲਾ ਬੰਦ ਆ, ਉੱਤੋਂ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ। ਜਿਹਨੇ ਕੀਤਾ ਹੈ ਸਾਜ਼ਿਸ਼ ਕੀਤੀ ਹੈ, ਵਾਰੀ-ਵਾਰੀ ਕਰਕੇ ਅੰਗ ਇੱਥੇ ਰੱਖ ਕੇ ਗਿਆ।
ਕੀ ਲੱਗਦਾ ਕਿ ਇਹਨੇ ਜਲਾ ਕੇ ਵੀ ਦਿੱਤੇ ਆ?
ਹਾਂਜੀ, ਬਿਲਕੁਲ ਜੀ, ਜਿਹੜੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਆ।
ਕਿਹੜੀ ਬਾਣੀ ਲੱਗਦਾ ਕਿ
ਇੱਕ ਸੁਖਮਨੀ ਸਾਹਿਬ ਦੇ ਅੰਗ ਹੈ ਜੀ, ਆਨੰਦ ਸਾਹਿਬ ਜੀ ਦੇ ਅੰਗ ਹੈ।
ਹਾਂਜੀ। ਕਿਸ ਤਰ੍ਹਾਂ ਵੇਖਦੇ ਹੋ ਜਿੱਦਾਂ ਆ ਜਿਹੜੀ ਘਟਨਾਵਾਂ ਵਾਪਰਦੀਆਂ ਪਈਆਂ ਇਸ ਤਰ੍ਹਾਂ ਦੀਆਂ?
ਇਹ ਬਿਲਕੁਲ ਜੀ ਸੋਚੀ ਸਮਝੀ ਸਾਜ਼ਿਸ਼ ਆ, ਇਹ ਕੋਈ ਇੱਕ ਬੰਦਾ ਨਹੀਂ ਆ, ਇਹ ਬਹੁਤ ਮਤਲਬ ਵੱਡੀ ਇੱਕ ਸਾਜ਼ਿਸ਼ ਆ।
ਕੀ ਮੰਗ ਕਰਦੇ ਕੀ ਹੋਣਾ?
ਅਸੀਂ ਮੰਗ ਤੇ ਇਹੋ ਕਰਦੇ ਹਾਂ ਕਿ ਬੰਦਾ ਪਹਿਲੋਂ ਫੜਾਂਗੇ, ਫਿਰ ਉਹਦੇ ਆਪ ਕਰਾਂਗੇ ਜੋ ਕਰਨਾ, ਫਿਰ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ।
ਸਾਨੂੰ ਹੁਣ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਨਾ ਨਾਨਕਸਰ ਮਹੱਲੇ ਗੁਰਦੁਆਰਾ ਸਾਹਿਬ ਲਾਗੇ ਨਾ ਅ, ਗੁਰੂ ਸਾਹਿਬ ਅ, ਅੰਗਾਂ ਦੀ ਬੇਅਦਬੀ ਹੋਈ ਆ ਤੇ ਅਸੀਂ ਮੌਕੇ 'ਤੇ ਆਏ, ਵੈਰੀਫਾਈ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਕੋਈ ਕਿਸੇ ਕਿਸਮ ਦੀ ਹੈਗੀ ਪ- ਕੋਈ ਗੱਲਬਾਤ, ਇਹ ਗਲੀ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਇਹ ਕਰਕੇ ਗਿਆ ਜੀ। ਬਾਕੀ ਵੈਰੀਫਾਈ।
ਸਰ, ਕਿਹੜੇ ਕਿਹੜੇ ਮਹੱਲੇ 'ਚ ਹੈਗਾ ਸਰ ਇਹ?
ਇਹ ਨਾਨਕਸਰ ਮਹੱਲਾ ਵਾ ਜੀ।
ਤੇ ਲੱਗਦਾ ਸਰ ਕਿੰਨੇ ਕੁ ਅੰਗ ਹੋਣਗੇ ਜਿਹੜੇ ਗੁਰੂ ਸਾਹਿਬ ਦੇ ਜਿਹੜੇ?
ਉਹ ਅਸੀਂ ਦੇਖ ਰਹੇ ਦੇਖ ਰਹੇ ਜੀ, ਦੇਖ ਰਹੇ ਹਾਂ ਜੀ ਜੀ ਜੀ।
ਤੇ ਸੀਸੀਟੀਵੀ ਚੈੱਕ ਕਰਨਾ।